ਸਦਾ ਸੁਖ ਹੋਏ। ਤੇਰੇ ਦਾਨੇ ਕੀਮਤ ਨਾ ਪਵੇ, ਤਿਸ ਦਾਤੇ ਕਵਣ ਸਮਾ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇ, ਦੇਹੋ ਸਜਣ ਆਸੀਸੜੀਆਂ ਜੋ ਹੋਵੇ ਸਾਹਿਬ ਸਿਉ ਮੇਲ, ਜੋ ਹੋਵੇ ਸਾਹਿਬ ਸਿਉ ਮੇਲ। ਕਰ ਕਰ ਏਹੋ ਕਾਹੂ ਚਾ,
ਕਰ ਕਰ ਹੋ ਕਾਹੂ ਚਾ,
ਕਰ ਕਰ ਏਹੋ ਕਾਹੂ ਚਾ। ਸਦੜੇ ਨਿਤ ਪਵਨ, ਸਦੜੇ
ਨਿਤ ਪਵਨ,
ਸਦਨ ਹਾਰਾ ਸਿਮਰਿਏ, ਸਦਨ ਹਾਰਾ ਨਾਨਕ ਸੇ ਦੇ ਆਨ। ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸਿਉ ਮੇਲ, ਹੋਵੇ ਸਾਹਿਬ ਸਿਉ ਮੇਲ। ਰਾਣਾ ਰਾਉ ਨ ਕੋ ਰਹੈ, ਰਾਣਾ ਰਾਉ ਨ ਕੋ ਰਹੈ, ਰੰਗ ਨ ਤੁੰਗ ਫਕੀਰ। ਵਾਰੀ ਆਪੋ ਆਪਣੀ, ਕੋਇ ਨ ਬੰਧੈ ਧੀਰ। ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ। ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ। ਕਹਿ ਨਾਨਕ ਥਿਰ ਕਛ ਨਹੀਂ, ਸੁਪਨੇ ਜੋ ਸੰਸਾਰ। ਆਪੇ ਹਰ ਇੱਕ ਰੰਗ ਹੈ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ, ਸਾਈ ਗਲ ਚੰਗੀ। ਜੋ ਤਿਸ ਭਾਵੈ ਨਾਨਕਾ, ਸਾਈ ਗਲ ਚੰਗੀ। ਜਪੋ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ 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 ਧੰਨ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਰਿਵਾਰ ਵਾਲੇ, ਰਿਸ਼ਤੇਦਾਰ, ਨਗਰ ਵਾਲੇ, ਇਲਾਕੇ ਵਾਲੇ ਬੀਬੀ ਸਰਬਜੀਤ ਕੌਰ ਜੀ ਦੀ ਅੰਤਮ ਅਰਦਾਸ ਦੇ ਮੌਕੇ ਤੇ ਇਕੱਠੇ ਹੋਏ ਹਾਂ, ਜੋ ਇਸ ਸੰਸਾਰ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਵਿਛੋੜਾ ਤਾਂ ਜਿੰਦੇ ਮਨੁੱਖ ਦਾ ਵੀ ਸਾਡੇ ਸੰਸਾਰੀ ਜੀਆਂ ਕੋਲੋਂ ਬਰਦਾਸ਼ਤ ਨਹੀਂ ਹੁੰਦਾ, ਜਿਹੜਾ ਸਦੀਵੀ ਵਿਛੋੜਾ ਹੋਵੇ, ਜਿਹਦੇ ਤੋਂ ਬਾਅਦ ਉਸ ਸੂਰਜ ਦੇ ਮੁੜ ਕੇ ਕਦੀ ਦਰਸ਼ਨ ਦਿਦਾਰੇ ਨਹੀਂ ਹੋਣੇ, ਉਹ ਧੀਆਂ ਪੁੱਤਰਾਂ ਵਾਸਤੇ, ਭੈਣ ਭਰਾਵਾਂ ਵਾਸਤੇ, ਪਤੀ ਵਾਸਤੇ, ਪਰਿਵਾਰ ਵਾਸਤੇ ਬਹੁਤ ਵੱਡਾ ਦੁਖਦਾਈ ਹੁੰਦਾ।
ਜੀ ਕੀ ਫਤਿਹ। ਅੱਜ ਬਹੁਤ ਹੀ ਦੁਖਦਾਈ ਦਿਨ ਹੈ ਕਿ ਅਸੀਂ ਆਪਣੇ ਇੱਕ ਪਰਿਵਾਰਕ ਮੈਂਬਰ ਮੈਡਮ ਸਰਬਜੀਤ ਕੌਰ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਸਾਰੇ ਇੱਥੇ ਇਕੱਠੇ ਹੋਏ ਹਾਂ। ਛੋਟੇ ਪੁੱਤ ਸਾਹਿਬ ਨੇ ਵੀ ਦੱਸਿਆ, ਤੁਸੀਂ ਵੀ ਸਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਇਸ ਪਰਿਵਾਰ ਬਾਰੇ, ਇਸ ਪਰਿਵਾਰ ਦੇ ਪਿਛੋਕੜ ਬਾਰੇ, ਹਰ ਇੱਕ ਮੈਂਬਰ ਬਾਰੇ, ਇਹਨੂੰ ਪਿੰਡ ਨੂੰ, ਗੁਆਂਢੀਆਂ ਨੂੰ, ਸਾਕ ਸੰਬੰਧੀਆਂ ਨੂੰ ਜੋ ਕੰਟਰੀਬਿਊਸ਼ਨ ਹੈ, ਮੈਂ ਸਮਝਦਾ ਇੱਕ ਮਿਸਾਲੀ ਹੈ। ਠੀਕ ਹੈ, ਜੋ ਇਸ ਦੁਨੀਆ 'ਚ ਆਇਆ ਉਹਨੇ ਜਾਣਾ ਜ਼ਰੂਰ ਹੈ, ਅਟਲ ਸਚਾਈ ਹੈ। ਜੋ ਵੀ ਇਨਸਾਨੀ ਰੂਪ ਦੇ ਵਿੱਚ ਇਸ ਦੁਨੀਆ 'ਚ ਆਇਆ, ਚਾਹੇ ਸਾਡੇ ਗੁਰੂ ਮਹਾਰਾਜ ਜੀ ਆਏ, ਰਾਮ ਰਹੀਮ ਕ੍ਰਿਸ਼ਨ ਜੀ, ਜਿਹਦਾ ਮਰਜ਼ੀ ਨਾਂ ਲੈ ਲਓ, ਦਸ ਗੁਰੂ ਸਾਡੇ, ਜਦੋਂ ਇਨਸਾਨੀ ਜਾਮਾ ਪਾ ਕੇ ਇਸ ਦੁਨੀਆ 'ਚ ਆਉਂਦੇ ਆ, ਆਪਣੀ ਡਿਊਟੀ ਕਰਕੇ ਦੁਨੀਆਦਾਰੀ ਨੂੰ ਆਪਣੇ ਆਪਣੇ ਤਰੀਕੇ ਨਾਲ ਲਾਈਨ ਤੇ ਲਿਆ ਕੇ ਜੋ ਉਹਨਾਂ ਨੂੰ ਉਸ ਪਰਮ ਪਿਤਾ ਪ੍ਰਮਾਤਮਾ ਨੇ ਡਿਊਟੀ ਸੌਂਪੀ ਆ, ਪੂਰੀ ਕਰਕੇ ਚਲੇ ਜਾਂਦੇ ਆ, ਜਾਣਾ ਜ਼ਰੂਰ ਹੈ।
ਲੇਕਿਨ ਜਿਹੜਾ ਕੋਈ ਆਪਣੀ ਪੂਰੀ ਉਮਰ ਭੋਗ ਕੇ ਜਾਂਦਾ, ਕਸ਼ਟ ਉਹਦਾ ਵੀ ਹੈ। ਜਦੋਂ ਪਰਿਵਾਰਕ ਮੈਂਬਰ ਵਿਛੜਦਾ, ਦੁੱਖ ਜ਼ਰੂਰ ਹੁੰਦਾ, ਪਰ ਕਈ ਵਾਰੀ ਆਪਣੀ ਉਮਰ ਨਾਲ ਜਦੋਂ ਕੋਈ ਜਾਂਦਾ ਤੇ ਆਂਢੀਆਂ ਗੁਆਂਢੀਆਂ ਨੇ, ਪਰਿਵਾਰ ਨੇ ਵੀ ਮਾੜਾ ਮੋਟਾ ਮਨ ਬਣਾ ਲਿਆ ਹੁੰਦਾ ਕਿ ਹੁਣ ਮੇਰਾ ਖਿਆਲ ਇਹਨਾਂ ਦੇ ਜਾਣ ਦਾ ਵੇਲਾ। ਪਰ ਜਦੋਂ ਇਹੋ ਜਿਹੀ ਕੋਈ ਅਚਾਨਕ ਮੌਤ ਹੁੰਦੀ ਹੈ, ਜੇ ਇਹਨਾਂ ਦੇ ਜਾਣ ਦਾ ਵੇਲਾ ਥੋੜੀ ਸੀ, ਪੈਂਹਠ ਛਿਆਹਠ ਸਾਲ ਦੀ ਉਮਰ ਕੁਝ ਵੀ ਨਹੀਂ ਹੈ, ਜਦੋਂ ਇਹੋ ਜਿਹੀ ਮੌਤ ਹੁੰਦੀ ਹੈ ਫਿਰ ਦੁੱਖ ਜ਼ਿਆਦਾ ਹੁੰਦਾ। ਲੇਕਿਨ ਉਹਨਾਂ ਨੂੰ ਪਿਛਲੇ ਕੁਝ ਸਮੇਂ ਤੋਂ ਜੋ ਮੈਨੂੰ ਪਤਾ ਲੱਗਿਆ ਕਿ ਕੁਛ ਇਹੋ ਜਿਹੀ ਬਿਮਾਰੀ ਲੱਗ ਗਈ ਜਿਹੜੀ ਅੱਜ ਕੱਲ੍ਹ ਬੜੀ ਕਾਮਨ ਹੁੰਦੀ ਜਾ ਰਹੀ ਹੈ ਕਿ ਸੁੱਧ ਬੁੱਧ ਜਿਹੀ ਨਹੀਂ ਰਹਿਣੀ, ਸਾਰੇ ਆਰਗਨ ਕੰਮ ਕਰਨਗੇ ਪਰ ਸੁੱਧ ਬੁੱਧ ਨਹੀਂ ਰਹੇਗੀ। ਪਰਿਵਾਰ ਨੇ ਬਹੁਤ ਸੇਵਾ ਕੀਤੀ। ਮੈਂ ਸਮਝਦਾ ਕਿ ਜਾਣਦਿਆਂ ਬੁੱਝਦਿਆਂ ਹੋਇਆਂ, ਇਹ ਪਤਾ ਹੁੰਦਿਆਂ ਹੋਇਆਂ ਕਿ ਇਸ ਬਿਮਾਰੀ ਦਾ ਇਲਾਜ ਨਹੀਂ ਹੈ, ਜੇ ਐਵੇਂ ਵੀ ਕਿਸੇ ਨੇ ਕਹਿ ਦਿੱਤਾ ਨਾ ਕਿ ਫਲਾਂ ਜਗ੍ਹਾ ਦੇ ਉੱਤੇ ਡਾਕਟਰ ਬਹੁਤ ਸਿਆਣਾ ਇਸ ਬਿਮਾਰੀ ਦਾ ਇਲਾਜ ਕਰਦਾ, ਪੜ੍ਹੀ ਲਿਖੀ ਫੈਮਿਲੀ ਆ, ਸਮਝ ਰੱਖਦਿਆਂ ਹੋਇਆਂ ਵੀ ਉੱਥੇ ਚਲੇ ਜਾਣਾ ਵੀ ਸ਼ਾਇਦ ਤੇਰੇ ਤੁੱਕਾ ਲੱਗ ਜਾਏ। ਫੋਰਟੀਸ ਔਰ ਪੀਜੀਆਈ ਵਗੈਰਾ ਡਾਕਟਰਾਂ ਵੱਲੋਂ ਜਵਾਬ ਦੇਣ ਦੇ ਬਾਵਜੂਦ ਵੀ, ਮੈਨੂੰ ਯਾਦ ਹੈ ਰਿਪੋਰਟਾਂ ਅਮਰੀਕਾ ਭੇਜਤੀਆਂ, ਉੱਥੋਂ ਵੀ ਉਹੀ ਜਵਾਬ ਆਇਆ ਜੋ ਇਹਨਾਂ ਨੇ ਦਿੱਤਾ। ਪਰ ਮਨ ਦੀ ਤਸੱਲੀ ਵਾਸਤੇ ਕਿ ਕੋਈ ਕੋਨਾ, ਕੋਈ ਨੁੱਕਰ, ਕੋਈ ਇਹੋ ਜਿਹੀ ਰਹਿ ਨਾ ਜਾਵੇ ਕਿ ਜਿਹੜਾ ਸਾਨੂੰ ਬਾਅਦ ਚ ਪਛਤਾਣਾ ਪਏ, ਬਹੁਤ ਜ਼ੋਰ ਲਗਾਇਆ ਇਸ ਪਰਿਵਾਰ ਨੇ। ਪਰ ਉਹ ਪਰਮ ਪਿਤਾ ਪਰਮਾਤਮਾ ਨੇ ਜੋ ਲਿਖਿਆ, ਜਿੰਨੇ ਸਵਾਸ ਲਿਖੇ, ਨਾ ਕਿਸੇ ਨੇ ਜ਼ਿਆਦਾ ਲੈਣੇ ਆ, ਨਾ ਕਿਸੇ ਨੇ ਘੱਟ ਲੈਣੇ ਆ। ਮੈਂ ਕਿਤੇ ਬੈਠਾ ਸੁਣ ਰਿਹਾ ਸੀ, ਕਈ ਵਾਰੀ ਕਈ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਟੱਚ ਕਰ ਜਾਂਦੀਆਂ ਔਰ ਯਾਦ ਰਹਿ ਜਾਂਦੀਆਂ। ਇਹ ਕੋਈ ਮਹਾਪੁਰਸ਼ ਪ੍ਰਵਚਨ ਕਰ ਰਹੇ ਸੀ, ਕਰਦੇ ਕਰਦੇ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਜਿਵੇਂ ਪੰਜਾਬ ਦੀ ਡਾਇਰੀ ਜਾਂ ਜਿੰਨੀਆਂ ਵੀ ਡਾਇਰੀਆਂ ਨੇ ਉਹਦੇ ਤਿੰਨ ਸੌ ਪੈਂਹਠ ਪੰਨੇ ਹੁੰਦੇ ਆ ਕਿ ਹਰ ਦਿਨ ਦੇ ਵਿੱਚ ਤੁਸੀਂ ਕੀ ਕਰਨਾ, ਕਿਹੜੀ ਡੇਟ ਹੈ। ਇਸੇ ਤਰ੍ਹਾਂ ਜਦੋਂ ਕੋਈ ਇਨਸਾਨ ਇਸ ਦੁਨੀਆ 'ਚ ਆਉਂਦਾ, ਪਰਮਾਤਮਾ ਵੀ ਤਿੰਨ ਪੰਨੇ ਲਿਖ ਕੇ ਭੇਜਦਾ।
ਉਹਦੇ ਜੀਵਨ ਦੇ ਤਿੰਨ ਪੰਨੇ ਆ। ਮੈਨੂੰ ਬੜੀ ਬਿਲਕੁਲ ਬੜੀ ਤਰਕ ਸੰਗਤ ਗੱਲ ਲੱਗੀ ਹੈ। ਕਹਿੰਦਾ ਇੱਕ ਪੰਨਾ ਤੇ ਆਖਰੀ ਪੰਨਾ ਇਹ ਰੱਬ ਆਪਣੇ ਆਪ ਲਿਖ ਕੇ ਭੇਜਦਾ, ਇਹਦੇ 'ਚ ਤੁਹਾਡੇ ਵੱਸ 'ਚ ਕੁਝ ਨਹੀਂ ਹੈ। ਕਦੋਂ ਜਨਮ ਲੈਣਾ ਹੈ, ਕਿਹਦੇ ਘਰ ਲੈਣਾ, ਅਮੀਰ ਦੇ, ਗਰੀਬ ਦੇ, ਝੌਂਪੜੀ ਵਾਲੇ ਦੇ ਜਾਂ ਕਿਸੇ ਵੱਡੇ ਅਮੀਰ ਆਦਮੀ ਦੇ ਘਰ ਲੈਣਾ, ਇਹ ਸਾਰਾ ਉਹਦੇ ਆਪਣੇ ਹੱਥ 'ਚ ਹੈ, ਉਹਨੇ ਲਿਖਿਆ। ਡਾਇਰੀ ਦਾ ਪਹਿਲਾ ਪੰਨਾ ਵੀ ਉਹਨੇ ਲਿਖ ਕੇ ਭੇਜਿਆ, ਡਾਇਰੀ ਦਾ ਆਖਰੀ ਪੰਨਾ ਵੀ ਉਹਨੇ ਲਿਖ ਕੇ ਭੇਜਣਾ ਕਿ ਤੁਸੀਂ ਕਦੋਂ ਇਸ ਦੁਨੀਆ ਤੋਂ ਜਾਣਾ, ਕਿਸ ਬਿਮਾਰੀ ਨਾਲ ਜਾਣਾ ਜਾਂ ਅਟੈਕ ਨਾਲ ਜਾਣਾ ਜਾਂ ਕਿਤੇ ਐਕਸੀਡੈਂਟ ਨਾਲ ਜਾਣਾ, ਇਹ ਸਾਰਾ ਪੰਨਾ ਉਹਨਾਂ ਨੇ ਆਲਰੇਡੀ ਲਿਖਿਆ। ਸਿਰਫ ਇੱਕ ਪੰਨਾ ਜਿਹੜਾ ਉਹ ਕੋਰਾ ਛੱਡ ਕੇ ਭੇਜ ਦੇਣ ਕਿ ਜਾ ਤੈਨੂੰ ਇਸ ਦੁਨੀਆ 'ਚ ਭੇਜ ਦਿੱਤਾ, ਇਸ ਪੰਨੇ ਦੇ ਉੱਤੇ ਤੂੰ ਕੀ ਲਿਖਣਾ ਇਹ ਤੇਰੀ ਮਰਜ਼ੀ ਹੈ। ਇਹ ਚੰਗਾ ਲਿਖਣਾ, ਮਾੜਾ ਲਿਖਣਾ, ਹਰੀ ਸਿਆਹੀ ਨਾਲ ਲਿਖਣਾ, ਲਾਲ ਸਿਆਹੀ ਨਾਲ ਲਿਖਣਾ, ਕਿਸੇ ਦਾ ਮਾੜਾ ਕਰਨਾ ਕਿ ਚੰਗਾ ਕਰਨਾ, ਕਰਮ ਚੰਗੇ ਕਰਨੇ ਆ ਕਿ ਮਾੜੇ ਕਰਨੇ ਆ, ਇੱਕ ਪੰਨਾ ਜਿਹੜਾ ਉਹ ਤੁਹਾਡੇ ਹੱਥ 'ਚ ਹੈ। ਇਸ ਪੰਨੇ ਨੇ ਤੁਹਾਡਾ ਪਾਰ ਉਤਾਰਾ ਕਰਨਾ ਜਿਹੜਾ ਤੁਹਾਡੇ ਹੱਥ 'ਚ ਹੈ ਤੇ ਤੁਹਾਡੀ ਮਰਜ਼ੀ ਨਾਲ ਲਿਖਿਆ ਜਾਣਾ।